ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਯੂਐਸ ਦੇ ਜਿਹੜੇ ਕੋਰਟ ਆ, ਜੱਜ ਆ, ਉਹਨਾਂ ਨੇ ਯੂਐਸ ਨੂੰ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਬੇਸਿਕਲੀ ਨਿਰਦੇਸ਼ ਜਾਂ ਹਦਾਇਤਾਂ ਦਿੱਤੀਆਂ ਆ। ਕਹਿੰਦੇ ਵੀ ਭਾਈ ਤੁਸੀਂ ਚਾਹੇ ਲੋਕਾਂ ਨੂੰ Deport ਕਰਕੇ ਵੱਖਰੇ ਮੁਲਕਾਂ ਦੇ ਵਿੱਚ ਘੱਲ ਰਹੇ ਆ, ਜਿੱਦਾਂ ਸਾਊਥ ਸੁਡਾਨ ਦੇ ਵਿੱਚ ਤੁਸੀਂ ਘੱਲਣ ਦੀ ਤਿਆਰੀ ਕਰੀ ਬੈਠੇ ਆ, ਘੱਲ ਰਹੇ ਆ, ਤੇ ਕਹਿੰਦੇ ਵੀ ਟਰੈਕ ਜ਼ਰੂਰ ਕਰਨਾ ਹੈ, ਕੰਟਰੋਲ ਕਰਕੇ ਰੱਖਣੇ ਆ ਮਾਈਗ੍ਰੈਂਟ, ਕਿਉਂਕਿ ਹੋ ਸਕਦਾ ਵੀ ਜਿਹੜੇ ਤੁਸੀਂ ਰਿਮੂਵ ਕੀਤੇ ਉਹਨਾਂ ਵਿੱਚੋਂ ਕਈ ਅਨਲਾਫੁਲ ਜਿਹੜੇ ਆ ਤੁਸੀਂ ਰਿਮੂਵਲਸ ਜਿਹੜੇ ਉਹ ਕੀਤੇ ਹੋਣ। ਫੈਡਰਲ ਜੱਜ ਆ, ਉਹਨਾਂ ਨੇ ਇਹ ਜਿਹੜੀ ਰੂਲਿੰਗ ਆ ਅੱਜ ਆ ਜਿਹੜੀ ਉਹ ਦਿੱਤੀ ਆ। ਯੂਐਸ ਡਿਸਟ੍ਰਿਕਟ ਜੱਜ ਬ੍ਰਾਇਨ ਈ ਮਰਫੀ ਮੈਸਾਚੂਸੈਟ ਤੋਂ ਨੇ, ਉਹਨਾਂ ਨੇ ਇਹ ਜਿਹੜੀ ਰੂਲਿੰਗ ਇਸ਼ੂ ਕੀਤੀ ਆ ਕੱਲ ਟਿਊਜ਼ਡੇ ਲੇਟ ਕੀਤੀ ਸੀ ਇੱਕ ਐਮਰਜੈਂਸੀ ਹੀਅਰਿੰਗ ਤੋਂ ਬਾਅਦ ਦੇ ਵਿੱਚ, ਅ, ਜਦ ਜਿਹੜੇ immigrants ਦੇ ਜਿਹੜੇ ਕੁਝ ਅਟਰਨੀਜ਼ ਆ ਉਹਨਾਂ ਨੇ ਕਿਹਾ ਵੀ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੇ ਲੋਕਾਂ ਨੂੰ Deport ਕਰਨਾ ਸ਼ੁਰੂ ਕਰ ਦਿੱਤਾ ਹੈ ਜਿਹੜੇ ਮਾਇਨਮਾਰ ਤੇ ਵੀਅਤਨਾਮ ਤੋਂ ਆ ਅ, ਉਹਨਾਂ ਨੂੰ ਸਾਊਥ ਸੁਡਾਨ ਦੇ ਵਿੱਚ। ਸੋ ਹਰਜੋਤ ਸਿੰਘ ਜੀ, ਇਹ ਅਦਾਲਤਾਂ ਦੇ ਜ਼ਰੀਏ ਪਤਾ ਲੱਗ ਰਿਹਾ ਵੀ ਅੱਜ ਕੱਲ ਜਿਹੜੀ ਡੈਪੋਟੇਸ਼ਨ ਆ ਕਿਹੜੀ ਕਿੱਧਰ ਨੂੰ ਜਿਹੜੀ ਚੱਲ ਰਹੀ ਆ। ਪਹਿਲਾਂ ਵਰਗਾ ਮਾਹੌਲ ਜਿਹੜਾ ਰੌਲਾ ਗੌਲਾ ਆ ਉਹ ਅ, ਘਟਿਆ ਜ਼ਰੂਰ ਆ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਉਹਨਾਂ ਨੇ ਡੈਪੋਟੇਸ਼ਨ ਜਿਹੜੀਆਂ ਉਹ ਘਟਾ ਦਿੱਤੀਆਂ ਆ। ਹੁਣ ਦੋ ਮੁਲਕ ਜਿਹੜੇ ਮਿਆਂਮਾਰ ਤੇ ਵੀਅਤਨਾਮ, ਇਹਨਾਂ ਦਾ ਕਿਸੇ ਨੂੰ ਨਾ ਚਿਰ ਚੇਤਾ ਸੀ ਨਾ ਕਿਸੇ ਨੂੰ ਨਾ ਸੀਗਾ, ਪਰ ਇੱਥੋਂ ਦੇ immigrants ਨੂੰ Deport ਕਰਕੇ ਕਹਿੰਦੇ ਸਾਊਥ ਸੁਡਾਨ ਦੇ ਵਿੱਚ ਘੱਲਿਆ ਜਿਹੜਾ ਉਹ ਜਾ ਰਿਹਾ ਆ। ਸੋ ਜਿਹੜੇ ਉਹ ਮਾਈਗ੍ਰੈਂਟਸ ਆ ਉਹਨਾਂ ਨੇ ਗੁਹਾਰ ਲਾਈ ਵੀ ਭਾਈ ਹੋ ਸਕਦਾ ਵੀ ਸਾਡੇ ਨਾਲ ਧੱਕਾ ਹੋਵੇ, ਜੋ ਕਿ ਆਪਾਂ ਨੂੰ ਪਤਾ ਆ ਵੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਐਡਮਿਨਿਸਟ੍ਰੇਟਿਵ ਮਿਸਟੇਕ, ਕਲੈਰੀਕਲ ਮਿਸਟੇਕ ਦੇ ਨਾਂ ਦੇ ਉੱਤੇ ਇਹ ਇਹਨਾਂ ਦੇ ਕੋਲੋਂ ਗਲਤੀਆਂ ਜਿਹੜੀਆਂ ਉਹ ਹੋ ਗਈਆਂ ਤੇ ਗਲਤ ਬੰਦੇ ਜਿਹੜੇ ਉਹ Deport ਹੋ ਗਏ। ਤੇ ਹੁਣ ਅਦਾਲਤ ਨੇ ਕਿਹਾ ਆ, ਜੱਜ ਨੇ ਕਿਹਾ ਵੀ ਭਾਈ ਤੁਸੀਂ ਉਹ ਬੰਦਿਆਂ ਦਾ ਪਤਾ ਕਰਕੇ ਰੱਖਣਾ ਆ, ਇਹ ਨਾ ਹੋਵੇ ਵੀ ਉਹ ਮੁਲਕ ਦੇ ਵਿੱਚ ਤੁਸੀਂ ਛੱਡ ਆਏ ਤੇ ਬਾਅਦ ਚ ਇਹ ਕਹੋ ਵੀ ਸਾਨੂੰ ਤਾਂ ਪਤਾ ਨਹੀਂ ਜੀ ਕਿੱਥੇ ਆ, ਤੇ ਜੇ ਕੋਈ ਗਲਤ ਰਿਮੂਵ ਕੀਤਾ ਹੈ ਵੀ ਉਹਨੂੰ ਵਾਪਸ ਆਉਣ ਦਾ ਫਿਰ ਕੋਈ ਮੌਕਾ ਜਿਹੜਾ ਉਹ ਨਾ ਮਿਲੇ। ਕਹਿੰਦੇ ਵੀ ਮੇਨਟੇਨ ਕਰਨੀ ਆ ਤੁਸੀਂ custody, control of class members currently being removed to South Sudan ਜਾਂ ਕਿਸੇ ਵੀ ਹੋਰ ਥਰਡ ਕੰਟਰੀ ਦੇ ਵਿੱਚ, ਅ, ਵੀ ਪ੍ਰੈਕਟੀਕਲ ਫਿਜ਼ੀਬਿਲਟੀ ਹੋਵੇ ਵੀ ਉਹਨਾਂ ਦੀ ਰਿਟਰਨ the, just in case ਵੀ ਜੇ ਅਦਾਲਤ ਨੂੰ ਲੱਗਦਾ ਵੀ ਤੁਸੀਂ ਅ, ਜਿਹੜੇ ਰਿਮੂਵਲਸ ਆ ਉਹ ਅਨਲਾਫੁਲ ਜਿਹੜੀਆਂ ਉਹ ਸੀਗੀਆਂ। ਅ, ਸੋ ਨਾਲ ਉਹਨਾਂ ਨੇ ਇਹ ਵੀ ਕਿਹਾ ਵੀ ਅ, ਅ, ਜਿਹੜੀਆਂ ਡੀਟੇਲਸ ਆ ਇਹ ਇਸ ਦੇ ਵਿੱਚ ਕਿੱਦਾਂ ਉਹਨਾਂ ਨੇ ਕਰਨਾ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਆ, ਉਹ ਉਹਨਾਂ ਦੇ ਡਿਸਕ੍ਰੈਸ਼ਨ ਦੇ ਉੱਤੇ ਆ। ਪਰ ਕਹਿੰਦੇ ਵੀ ਮੈਂ ਉਮੀਦ ਕਰਦਾ ਵੀ ਜਿਹੜੇ ਮਾਈਗ੍ਰੈਂਟਸ ਆ ਉਹਨਾਂ ਨੂੰ ਇਨਸਾਨੀ ਤੌਰ ਦੇ ਉੱਤੇ ਟਰੀਟਡ ਹਿਊਮੇਨਲੀ, ਵੀ ਅ, ਇਨਸਾਨੀ ਤੌਰ ਦੇ ਉੱਤੇ ਜਿਹੜਾ ਉਹਨਾਂ ਨੂੰ ਟਰੀਟ ਜਿਹੜਾ ਉਹ ਕੀਤਾ ਜਾਵੇ, ਉਸ ਤਰੀਕੇ ਦੇ ਨਾਲ ਰੱਖਿਆ ਜਿਹੜਾ ਉਹ ਜਾਵੇ। ਅ, ਸੋ ਆਲਰੇਡੀ ਜਿਹੜਾ ਹਰਜੋਤ ਸਿੰਘ ਜੀ, ਜੇ ਆਪਾਂ ਦੇਖਿਆ ਜਾਵੇ ਤਾਂ ਬਹੁਤ ਸਾਰੇ ਜਿਹੜੇ ਮੁਲਕਾਂ ਦੇ ਵਿੱਚ Deport ਕਰਕੇ ਲੋਕਾਂ ਨੂੰ ਲਗਾਤਾਰ ਘੱਲਿਆ ਜਾ ਰਿਹਾ ਹੈ, ਯਾਨੀ ਕਿ ਥਰਡ ਕੰਟਰੀਜ਼ ਦੇ ਵਿੱਚ ਘੱਲਿਆ ਜਾ ਰਿਹਾ ਆ। ਅਲ ਸਲਵਾਡੋਰ, ਪੈਨਾਮਾ, ਸਾਊਥ ਸੁਡਾਨ, ਇਹ ਜਿਹੜੇ ਮੁਲਕਾਂ ਦੇ ਨਾਮ ਹੁਣ ਕਨਫਰਮ ਜਿਹੜੇ ਆ ਇਹਨਾਂ ਅਦਾਲਤੀ ਦਸਤਾਵੇਜ਼ਾਂ ਦੇ ਜ਼ਰੀਏ ਹੋ ਚੁੱਕੇ ਹੈਗੇ ਨੇ। ਜਿਹੜੇ ਇਹ ਰਿਮੂਵਲ ਕਹਿੰਦੇ ਵੀ ਇੱਕ ਮਿਆਂਮਾਰ ਤੋਂ ਜਿਹੜਾ ਬੰਦਾ ਸੀਗਾ, ਉਹ ਉਸ ਦਾ ਜਿਹੜਾ ਉਹ ਕੀਤਾ ਗਿਆ, ਟੈਕਸਸ ਦੇ ਜਿਹੜੇ ਇਮੀਗ੍ਰੇਸ਼ਨ ਅਫੀਸ਼ੀਅਲ ਨੇ ਈਮੇਲ ਦੇ ਵਿੱਚ ਕਨਫਰਮ ਜਿਹੜਾ ਆ ਉਹ ਕੀਤਾ ਹੈ ਵੀ ਹਾਂ, ਅਸੀਂ ਉਹ ਘੱਲ ਰਹੇ ਆ। ਇਸ ਤੋਂ ਇਲਾਵਾ ਇੱਕ ਔਰਤ ਤੇ ਉਸ ਦਾ ਜਿਹੜੀ ਕਿ ਆਪਣੇ ਹਸਬੈਂਡ ਨੂੰ ਜਿਹੜਾ ਰਿਪੋਰਟ ਕੀਤਾ ਗਿਆ ਹੈ, ਨਾਲ ਉਸ ਦਾ ਜਿਹੜਾ ਘਰ ਵਾਲਾ ਜਿਹੜਾ ਵੀਅਤਨਾਮ ਤੋਂ ਆ, ਤੇ ਉਸ ਤੋਂ ਇਲਾਵਾ ਦਸ ਹੋਰ ਜਾਣੇ ਜੋ ਕਿ ਅਫਰੀਕਾ ਨੂੰ ਉਹਨਾਂ ਨੂੰ ਕੱਲ ਸਵੇਰੇ ਉਡਾਨ ਦੇ ਵਿੱਚ ਉੱਥੇ ਘੱਲਿਆ ਜਿਹੜਾ ਹੋ ਗਿਆ ਆ। ਨੈਸ਼ਨਲ ਇਮੀਗ੍ਰੇਸ਼ਨ ਲਿਟੀਗੇਸ਼ਨ ਅਲਾਈਅੰਸ ਆ, ਉਹਨਾਂ ਨੇ ਇਸ ਬਾਬਤ ਜਿਹੜੀ ਉਹ ਜਾਣਕਾਰੀ ਦਿੱਤੀ ਹੈਗੀ ਆ। ਸੋ ਹੁਣ ਇਹ ਕਿਹਾ ਜਾ ਰਿਹਾ ਹੈ ਹਰਜੋਤ ਸਿੰਘ ਜੀ, ਅਦਾਲਤ ਦੇ ਦੁਆਰਾ, ਜੱਜ ਦੇ ਦੁਆਰਾ ਵੀ ਬੰਦੇ ਛੱਡ ਕੇ ਉੱਥੇ ਭੁੱਲ ਨਾ ਜਾਇਓ, ਜੇ ਕਿਤੇ ਵਾਪਸ ਲਿਆਉਣੇ ਪਏ ਤਾਂ ਉਹਨਾਂ ਦਾ ਜਿਹੜਾ ਤੁਸੀਂ ਧਿਆਨ ਵੀ ਜਿਹੜਾ ਉਹ ਰੱਖਣਾ ਹੈਗਾ।
ਜੀ ਬਿਲਕੁਲ। ਕਹਿੰਦੇ ਵੀ ਜਿਹੜੀ ਕੈਟੋ ਇੰਸਟੀਚਿਊਟ ਹੈਗੀ ਆ, ਉਹਨਾਂ ਨੇ ਸਾਰਾ ਡਾਟਾ ਜੋ ਇਕੱਠਾ ਕੀਤਾ ਜੋ ਵੈਨਜ਼ੂਏਲਾ ਨੂੰ ਲੋਕ ਭੇਜੇ ਗਏ ਸੀ, ਕਹਿੰਦੇ ਵੀ ਪੰਜਾਹ ਤੋਂ ਵੱਧ ਜਿਹੜੇ ਵੈਨਜ਼ੂਏਲਨ, ਸੌਰੀ, ਜਿਹੜੇ ਐਲ ਸਲਵਾਡੋਰ ਜੇਲ੍ਹ ਨੂੰ ਭੇਜੇ ਗਏ ਆ, ਪੰਜਾਹ ਤੋਂ ਵੱਧ ਜਿਹੜੇ ਵੈਨਜ਼ੂਏਲਨ ਸੀਗੇ ਜਿਨ੍ਹਾਂ ਨੂੰ ਫੜ ਕੇ ਐਲ ਸਲਵਾਡੋਰ ਜੇਲ੍ਹ 'ਚ ਰੱਖਿਆ ਗਿਆ, ਉਹ ਯੂ ਐਸ 'ਚ ਲੀਗਲੀ ਆਏ ਸੀ। ਲੀਗਲੀ ਕਦੇ ਵੀ ਉਹਨਾਂ ਨੇ ਇਮੀਗ੍ਰੇਸ਼ਨ ਦਾ ਲਾ ਜਿਹੜਾ ਆ ਉਹ ਵਾਇਲੇਟ ਨਹੀਂ ਕੀਤਾ ਸੀ। ਸੋ ਦੋ ਸੌ ਚਾਲੀ ਜਣੇ ਭੇਜੇ ਗਏ ਆ, ਉਹਨਾਂ ਦੇ ਵਿੱਚੋਂ ਪੰਜਾਹ ਦਾ ਡਾਟਾ ਇਹ ਆਇਆ ਵੀ ਕੋਈ ਵੀ ਉਹਨਾਂ ਦਾ ਕਿਸੇ ਤਰ੍ਹਾਂ ਦਾ ਬੈਡ ਰੈਕੋਰਡ ਨਹੀਂ ਸੀ, ਲੀਗਲੀ ਉਹ ਯੂ ਐਸ ਏ ਦੇ ਵਿੱਚ ਆਏ ਸੀਗੇ। ਸੋ ਅਠਤਾਲੀ ਪਰਸੈਂਟ ਜਿਹੜੇ ਹੈਗੇ ਆ, ਕਹਿੰਦੇ ਭਈ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਇੱਕ ਸੌ ਚੁਹੱਤਰ ਦੇ ਕਰੀਬ ਦੋ ਸੌ ਚਾਲੀਆਂ ਦੇ ਵਿੱਚੋਂ, ਤੇ ਉਹਨਾਂ ਚੋਂ ਬਹੁਤ ਹੀ ਘੱਟ ਜਿਹੜੇ ਹੈਗੇ ਆ ਉਹ ਕ੍ਰਿਮੀਨਲ ਹੈਗੇ ਆ। ਕੁਝ ਕੁ ਨੰਬਰ ਜਿਹੜੇ ਆ ਉਹਨਾਂ ਨੇ ਜਾਂ ਤਾਂ ਬਹੁਤਿਆਂ ਨੇ ਰਿਫਿਊਜੀ ਲਈ ਸਟੇਟਸ ਲਈ ਅਪਲਾਈ ਕੀਤਾ ਸੀਗਾ। ਸੋ ਇਹ ਜਿਹੜੀ ਕੈਟੋ ਇੰਸਟੀਚਿਊਟ ਆ, ਉਹਨਾਂ ਨੇ ਇਹ ਡਾਟਾ ਅੱਜ ਜਾਰੀ ਕੀਤਾ। ਕੱਲੇ ਕੱਲੇ ਦਾ ਉਹਨੇ ਨਾਂ ਵੀ ਲਿਖੇ ਹੈਗੇ ਆ। ਕਹਿੰਦੇ ਭਈ ਬਾਂਹ ਦੇ ਉੱਤੇ ਟੈਟੂ ਲਿਖਣ ਦੇ ਨਾਲ ਕੋਈ ਜਿਹੜਾ ਆ ਉਹ ਐਮ ਐਸ ਤੇਰਾਂ ਗੈਂਗ ਦਾ ਮੈਂਬਰ ਨਹੀਂ ਬਣ ਜਾਂਦਾ ਹੈਗਾ, ਉਹਨੂੰ ਤੁਸੀਂ ਡਿਕਲੇਅਰ ਨਹੀਂ ਕਰ ਸਕਦੇ। ਬਹੁਤ ਸਾਰੇ ਮੁਲਕਾਂ ਦੇ ਵਿੱਚ ਈਵਨ ਕਹਿੰਦੇ ਬੰਦੇ ਦਾ ਛੱਡੋ, ਲੇਡੀਜ਼ ਨੂੰ ਸ਼ੌਂਕ ਹੈਗਾ ਵੀ ਉਹਨਾਂ ਨੇ ਬਾਹਾਂ ਦੇ ਉੱਤੇ ਟੈਟੂ ਬਣਾਉਣੇ, ਲੱਤਾਂ ਤੇ ਜਾਂ ਹੋਰ ਬਾਡੀ ਪਾਰਟਸ ਦੇ ਉੱਤੇ, ਇਹ ਕਈਆਂ ਨੂੰ ਸ਼ੌਂਕ ਹੁੰਦਾ ਆ। ਸੋ ਟੈਟੂਜ਼ ਬਣੇ ਹੋਏ ਦੇਖ ਕੇ ਤੁਸੀਂ ਉਹਨਾਂ ਨੂੰ ਅਰੈਸਟ ਕਰਕੇ ਤੀਜੇ ਮੁਲਕ ਦੇ ਵਿੱਚ ਜਿਹੜੇ ਸਿੱਟ ਰਹੇ ਹੈਗੇ ਆ, ਉਹ ਬਿਲਕੁਲ ਸਹੀ ਨਹੀਂ ਹੈਗਾ। ਇਹ ਕੈਟੋ ਇੰਸਟੀਚਿਊਟ ਨੇ ਅੱਜ ਇੱਕ ਡਾਟਾ ਪੂਰਾ ਜਿਹੜਾ ਆ ਉਹ ਜਾਰੀ ਕੀਤਾ ਹੈਗਾ ਆ।
ਜੀ।
ਇਸ ਤੋਂ ਅਗਲੀ ਖਬਰ ਜਿਹੜੀ ਐਚ ਵਨ ਬੀ ਵੀਜ਼ੇ ਦੇ ਨਾਲ ਰਿਲੇਟਡ ਆ, ਰਾਜਕਨਵੀਰ ਸਿੰਘ ਜੀ, ਹੁਣ ਡਿਪਾਰਟਮੈਂਟ ਆਫ ਜਸਟਿਸ ਨੇ ਇਹ ਕਿਹਾ ਵੀ ਜਿਹੜੇ ਵਿਸਲ ਬਲੋਅਰ ਜੇ ਉਹਨਾਂ ਨੂੰ ਐਚ ਵਨ ਬੀ ਵੀਜ਼ਾ ਦੇ ਉੱਤੇ ਇਨਫੋਰਮੇਸ਼ਨ ਦੱਸਣਗੇ ਤਾਂ ਅਸੀਂ ਸਭ ਤੋਂ ਪ੍ਰਾਇੋਰਟੀ ਬੇਸ ਦੇ ਉੱਤੇ ਉਹਨਾਂ ਕੇਸਸ ਨੂੰ ਲਵਾਂਗੇ। ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇੰਡੀਅਨ ਏਜੰਟਸ ਹੈਗੇ ਆ, ਜੋ ਲੋਕਾਂ ਨੂੰ ਪੈਸੇ ਲੈ ਕੇ ਬਾਹਰ ਭੇਜਦੇ ਆ, ਉਹਨਾਂ ਦੇ ਜਿਹੜੇ ਸਾਰਿਆਂ ਦੇ ਕਹਿੰਦੇ ਵੀ ਬੈਨ ਕਰਨ ਜਾ ਰਹੇ ਹੈਗੇ ਅਮਰੀਕਾ ਦੇ ਵਿੱਚ। ਯੂਐਸ ਦੀ ਐਮਬੈਸੀ ਆਲਰੇਡੀ ਇੰਡੀਆ ਦੀ ਸਰਕਾਰ ਦੇ ਨਾਲ ਗੱਲਬਾਤ ਕਰ ਰਹੀ ਹੈਗੀ ਆ। ਸੋ ਉਹ ਕੋਈ ਵੀ ਅਮਰੀਕਾ ਦੇ ਵਿੱਚ ਐਂਟਰ ਨਹੀਂ ਕਰ ਸਕੂਗਾ, ਜਿਹੜੇ ਖਾਸ ਕਰਕੇ ਜਿਹੜੇ ਏਜੰਟਸ ਆ ਜਾਂ ਏਜੰਟਸ ਦੇ ਜਿਹੜੇ ਪਰਿਵਾਰ ਹੈਗੇ। ਹੁਣ ਉਸ ਤੋਂ ਬਾਅਦ ਟਰੰਪ ਉਹਨਾਂ ਦੇ ਜਿਹੜੇ ਦੋਸਤ ਮੋਦੀ ਹੁਣੀ ਆ, ਉਹਨਾਂ ਦੇ ਐਚ ਵਨ ਬੀ ਵੀਜ਼ੇ ਨੂੰ ਲੈ ਕੇ, ਕਿਉਂਕਿ ਸਭ ਤੋਂ ਵੱਧ ਜਿਹੜੇ ਐਚ ਵਨ ਬੀ ਵੀਜ਼ਾ ਆ ਉਹ ਭਾਰਤੀ ਮੂਲ ਦੇ ਲੋਕਾਂ ਦਾ ਆ, ਸੋ ਹੁਣ ਐਚ ਵਨ ਬੀ ਵੀਜ਼ੇ ਦੇ ਉੱਤੇ ਬਹੁਤ ਜ਼ਿਆਦਾ ਜਿਹੜੀ ਸਖਤੀ ਹੋਣ ਜਾ ਰਹੀ ਹੈਗੀ ਆ। ਸੋ ਕਹਿੰਦੇ ਵੀ ਕੋਈ ਵੀ ਜਿਹੜਾ ਵਿਸਲ ਬਲੋਅਰ ਮਾੜੀ ਜਿਹੀ ਵੀ ਇਨਫੋਰਮੇਸ਼ਨ ਦੱਸੂਗਾ ਤੇ ਇੱਥੇ ਐਚ ਵਨ ਬੀ ਵੀਜ਼ੇ ਦੀ ਵਾਇਲੇਸ਼ਨ ਹੋ ਰਹੀ ਆ ਜਾਂ ਗਲਤ ਹੋ ਰਹੀ ਆ, ਉਸ ਨੂੰ ਜਿਹੜਾ ਆ ਪ੍ਰਾਇੋਰਟੀ ਬੇਸ ਦੇ ਉੱਤੇ ਲਿਆ ਜਾਊਗਾ। ਤੇ ਇਸ ਸੰਬੰਧ ਦੇ ਵਿੱਚ ਜਸਟਿਸ ਡਿਪਾਰਟਮੈਂਟ ਨੇ ਇਹ ਕਿਹਾ ਵੀ ਉਹਨਾਂ ਨੇ ਜਿਹੜੇ ਫਾਈਨ ਆ ਉਹ ਬਹੁਤ ਜ਼ਿਆਦਾ ਰੱਖੇ ਹੈਗੇ ਆ। ਸੋ ਖਾਸ ਕਰਕੇ ਜੋ ਇਦਾਂ ਦੇ ਕ੍ਰਾਈਮਸ ਦੇ ਵਿੱਚ ਇਨਵੋਲਵ ਹੋਊਗੇ ਉਹਨਾਂ ਨੂੰ ਦਸਾਂ ਸਾਲਾਂ ਤੱਕ ਦੀ ਸਜ਼ਾ ਤੇ ਪੰਜ ਲੱਖ ਡਾਲਰ ਤੱਕ ਦਾ ਜਿਹੜਾ ਫਾਈਨ ਤੇ ਪਲੱਸ ਉਹਨਾਂ ਦੀਆਂ ਸਾਰੇ ਜਿਹੜੇ ਐਸੈਟਸ ਆ ਉਹ ਫੋਰਫੀਚਰ ਕੀਤੇ ਜਾ ਸਕਦੇ ਆ।
ਜੀ।